ਹਾਂਜੀ ਸੰਗਤ ਜੀ, ਵੀਡੀਉ ਜ਼ਰੂਰ ਸਾਰੇ ਸ਼ੇਅਰ ਕਰਿਓ। ਭਾਈ ਪਿੰਦਰਪਾਲ ਸਿੰਘ ਜੀ, ਸਿੱਖ ਕੌਮ ਦੇ ਮਹਾਨ ਕਥਾਵਾਚਕ, ਜਿਨ੍ਹਾਂ ਨੇ ਗੁਰਪੁਰਬ ਬਾਰੇ ਵਿਚਾਰ ਦਿੱਤੇ ਨੇ। 1 ਮਿੰਟ ਦੀ ਵੀਡੀਉ ਹੈ, ਜ਼ਿਆਦਾ ਲੰਬੀ ਵੀਡੀਉ ਨਹੀਂ, ਸੋ ਸੁਣ ਕੇ ਸ਼ੇਅਰ ਜ਼ਰੂਰ ਕਰਿਓ ਸਾਰੇ।
ਅਸੀਂ ਸਾਰੇ ਮਨਾਉਂਦੇ ਹਾਂ ਪਹਿਲਾ ਪ੍ਰਕਾਸ਼ ਦਿਹਾੜਾ, ਹਰਮੰਦਰ ਸਾਹਿਬ ਬਹੁਤ ਡੈਕੋਰੇਸ਼ਨ ਕੀਤੀ ਜਾਂਦੀ ਤੇ ਉੱਥੇ ਖਿਮਾ ਕਰ ਦਿਓ, ਜ਼ੋਰ ਵੀ ਲੱਗਾ ਹੁੰਦਾ ਹੈ, ਕੰਪੀਟੀਸ਼ਨ ਹੈ ਉੱਥੇ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਵਿੱਚ ਇੰਨੇ ਕਰੋੜ ਦੇ ਫੁੱਲ ਲਾਏ, ਅਸੀਂ ਇਹਨੂੰ ਵੱਧ ਲਾਵਾਂਗੇ। ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਾਂਗਾ, ਮੇਰੀ ਗੱਲ ਦਾ ਗੁੱਸਾ ਨਾ ਮਨਾਇਓ। ਕਰੋੜਾਂ ਰੁਪਈਆਂ ਦੇ ਫੁੱਲ ਲਾ ਦਿਆਂਗੇ, ਕਰੋੜਾਂ ਰੁਪਈਆਂ ਦੇ ਸਾਲ ਦੇ ਰੁਮਾਲੇ ਚੜ੍ਹਾਈ ਜਾਵਾਂਗੇ। ਉਹ ਗੁਰਮੁਖੋ, ਉਸ ਤੋਂ ਚੌਥਾ ਹਿੱਸਾ ਹੀ ਰੁਪਈਏ ਵਿੱਚੋਂ ਇੱਕ ਚਵਾਨੀ ਬਚਾ ਕੇ ਕਿਤੇ ਤੁਸੀਂ ਲੋੜਵੰਦਾਂ ਦੀ ਪੜ੍ਹਾਈ ਤੇ ਲਾ ਦਿਓ, ਉਹਨਾਂ ਬੱਚਿਆਂ ਦੀ ਐਜੂਕੇਸ਼ਨ ਤੇ ਲਾ ਦਿਓ ਜਿਹੜੇ ਸਿੱਖੀ ਕਮਾਉਂਦੇ ਨੇ ਪਰ ਉਹਨਾਂ ਦੇ ਘਰ ਕੱਪੜਾ ਪਾਉਣ ਨੂੰ ਵੀ ਨਹੀਂ। ਯਾਦ ਰੱਖਿਓ, ਫੁੱਲ ਤਾਂ ਕੱਲ੍ਹ ਨੂੰ ਮੁਰਝਾ ਜਾਣਗੇ, ਜਿਹੜੇ ਸ਼ਬਦ ਕਰਕੇ ਫੁੱਲ ਖਿੜਨਗੇ ਉਹ ਰਹਿੰਦੀ ਦੁਨੀਆ ਤੱਕ ਲੋਕਾਂ ਨੂੰ ਸੁਗੰਧੀ ਦਿੰਦੇ ਰਹੇ। ਮੇਰਾ ਇਸ ਗੱਲ ਦਾ ਮੰਜੀ।